ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਬਾਈ ਗੁਰਦਿੱਤ ਕੋਲ ਪਹੁੰਚੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਜਾਇਜ਼ ਹੀ ਹੁੰਦੇ ਆ ਬਾਈ ਦੇ। ਕਈ ਵਪਾਰੀ ਵੀਰ ਵੀ ਬਾਈ ਕੋਲੋਂ ਗਾਈਆਂ ਲੈ ਕੇ ਜਾਂਦੇ ਆ। ਅੱਜ ਪੰਜ ਨਗੀਨੇ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਪੈਂਦੀ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਭਰਾ ਪਚਵੰਜਾ ਛੇ ਸੌ ਤਰੇਹਠ।
ਠੀਕ ਆ। ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ?
ਹਾਂ ਵੀ, ਪਸ਼ੂ ਤਾਂ ਵੀਡੀਓ ਪਿਆ ਜੀ, ਆਪਾਂ ਤਾਂ ਨਵੇਂ ਪਸ਼ੂ ਹੀ ਆਉਂਦੇ ਹਰੇਕ ਵੀਡੀਓ 'ਚ, ਕੋਈ ਪੁਰਾਣਾ ਪਸ਼ੂ ਨਹੀਂ ਹੁੰਦਾ, ਕੋਈ ਕਹਿ ਦੇ ਪੁਰਾਣਾ ਆਉਂਦਾ ਵਾ।
ਸਹੀ ਗੱਲ ਆ ਜੀ।
ਹਾਂ,
ਤੇ ਅੱਜ ਨਗੀਨੇ ਹੀ ਆ ਪੰਜ ਫਿਰ ਜੀ?
ਇਹ ਗਾਂਆਂ ਪੰਜ ਆ ਬਈ, ਪੰਜੇ ਚੋਟੀ ਦੀਆਂ ਹੀ ਆ।
ਠੀਕ ਆ ਜੀ। ਇੱਕ ਨੰਬਰ ਤੋਂ ਬਈ ਐਚ ਐਫ ਤੋਂ ਸ਼ੁਰੂ ਕਰ ਲਾਂਗੇ।
ਹਾਂ,
ਇਹਦੀ ਕੀ ਡਿਟੇਲ ਆ ਜੀ?
ਇਹ ਪਿਓਰ ਦੂਜਾ ਸੂਆ ਵੀਰ ਜੀ।
ਠੀਕ ਆ ਜੀ।
ਹਾਂਜੀ, ਤੇ ਪਲੂਨ ਦਾ ਦੁੱਧ ਦੱਸਿਆ ਚੌਵੀ ਪੱਚੀ ਲੀਟਰ, ਪਰ ਆਪਾਂ ਚੋ ਕੇ ਨਹੀਂ ਆਏ, ਤੂੰ ਆਪ ਸਿਆਣਾ, ਆਪਦਾ ਚੀਪਾ ਖਿੱਚ ਕੇ ਲਿਆਉਣੀਆਂ ਹੁੰਦੀਆਂ।
ਠੀਕ ਆ ਜੀ।
ਉਹ ਤੁਸੀਂ ਲੇਵੇ ਦਾ ਵੇਖ ਕੇ ਆਪ ਹੀ ਅੰਦਾਜ਼ਾ ਲਾ ਲਿਓ, ਤੁਸੀਂ ਚੌਵੀ ਚੋ ਸਕਦੇ, ਵੀਹ ਚੋ ਸਕਦੇ, ਬਾਈ, ਤੇ ਆਪਾਂ ਨੂੰ ਦੱਸਿਆ ਉਹ ਪੱਚੀ ਲੀਟਰ ਦੱਸਿਆ ਪਲੂਨ ਦਾ।
ਸਹੀ ਗੱਲ ਹੈ ਜੀ। ਠੀਕ ਆ ਜੀ।
ਹਾਂ
ਠੀਕ ਆ ਜੀ, ਸਹੀ ਗੱਲ। ਦੁੱਧ ਤਾਂ ਬਈ ਸੇਵਾ ਦਾ ਹੀ ਹੁੰਦਾ ਮੇਨ ਗੱਲ।
ਹਾਂ, ਪਰ ਬਾਕੀ ਗਾਂ ਵੱਡੀ ਆ, ਦੁੱਧ ਦੇਣਾ ਨਾ ਦਿੱਤਾ ਦੇਣਾ ਵੀ ਕਿਹੜੀ ਨਹੀਂ।
ਦਿਨ ਕਿੰਨੇ ਕੁ ਲੈ ਜੂ ਬਾਈ?
ਦਿਨ ਹਜੇ ਸੱਤ ਪਏ ਆ ਬਈ,
ਦਿਨ ਡੇਟ ਮੁਤਾਬਕ ਸੱਤ ਪਏ ਆ। ਦੂਜਾ ਸੂਆ, ਵੱਡੀ ਵੱਡੀ ਬਹੁਤ ਆ, ਦੇਖ ਸਕਦੇ ਹੋ ਬਾਈ ਦੇ ਮੋਢੇ ਤੇ ਕਰਾਉਂਦੀ, ਪੂਰੇ ਵਜਨ ਵਾਲੀ ਤੇ ਕੱਦ ਕਾਠ ਦੀ ਆ। ਬਰੀਡ ਵਾਈਜ਼ ਵੀ ਚੰਗੀ ਆ ਜੀ ਗਾਂ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ। ਬਾਈ ਦੀ ਗੱਲ ਸਹੀ ਆ ਬਈ, ਦੁੱਧ ਦਾ ਅੰਦਾਜ਼ਾ ਤੁਸੀਂ ਪਸ਼ੂ ਦੀ ਤਿਆਰੀ ਤੋਂ ਲਾਇਆ ਕਰੋ। ਝੋਲ ਝੂਲ ਹਵਾਨੇ 'ਚ ਬਹੁਤ ਆ, ਦੇਖ ਸਕਦੇ ਹੋ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧਾਂਗੇ। ਮੇਨ ਗੱਲ ਹੁੰਦੀ ਆ ਥਣਾਂ ਦੀ।
ਇਹਦਾ ਕੁਛ ਵੀ ਨਹੀਂ ਬਈ ਯਾਰ।
ਥਣ ਓਕੇ ਆ ਜਮਾ ਆ, ਸਾਰੀ ਝੋਲ ਕੱਢ ਕੇ ਸੂਣਾ ਜੀ। ਜਦੋਂ ਤਿਆਰ ਹੋ ਗਈ ਸੱਤਾਂ ਦਿਨਾਂ ਨੂੰ ਪੂਰੇ ਟੌਪ ਦੀ ਗਾਂ ਤੇ ਗਾਂ ਦੀ ਗੱਲ ਹੀ ਹੋਰ ਹੋਣੀ ਆ। ਅੱਜ ਕੱਲੀ ਕੱਚੀ ਕੱਚੀ ਆ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਤੇ ਬਰੀਡ ਵਾਲੀ ਗਾਂ ਏ। ਇਹਨਾਂ ਨੂੰ ਤਾਂ ਕਰਮ ਵਾਲੀ ਨੂੰ ਜਿੰਨਾ ਪਾ ਲਓ ਤੇ ਓਨਾ ਹੀ ਕੱਢ ਦਿੰਦੇ ਆ।
ਗਾੜੀ ਗੂੜੀ ਬਹੁਤ ਆ ਗਾਂ ਦੀ ਭਰਾ।
ਥਣ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਦੁੱਧ ਵਾਲੀ ਸਟਰੋਂਗ ਵੇਨ ਚ ਆਉਂਦੀ ਆ ਪੂਰੀ। ਥਣ ਚੰਗਾ, ਮਾਲਕਾਂ ਨੇ ਤਾਂ ਪੱਚੀ ਲੀਟਰ ਦੱਸਿਆ, ਤੁਸੀਂ ਆਪਦੇ ਸਮਝ ਨਾਲ ਲੈਣੀ ਆ ਕਿਉਂਕਿ ਪੈਸੇ ਤੁਸੀਂ ਲਾਉਣੇ ਆ ਜੀ। ਮੁੱਲ ਬਈ ਇਹਦਾ ਜਾਇਜ਼ ਆ ਜਮਾ।
ਮੁੱਲ ਬਈ ਜਿਹੜੇ ਹਿਸਾਬ ਨਾਲ ਵਹਿੜ ਆ, ਤਿਆਰ ਹੋਈ ਵਹਿੜ ਤਾਂ ਪੈਂਹਠ ਸੱਤਰ ਹਜ਼ਾਰ ਦਾ ਮਾਲ ਆ, ਤੁਹਾਨੂੰ ਦਿੱਤੀ ਜਾਂਦੀ ਆ, ਤੇ ਪਰ ਅੱਜ ਕੱਚੀ ਦਾ ਮੁੱਲ ਪਚਵੰਜਾ ਹਜ਼ਾਰ ਦੀ ਜਿਸ ਨੂੰ ਦੇਵਾਂਗੇ, ਮੁੱਲ ਨਹੀਂ ਵੀਰੇ।
ਹਾਂਜੀ, ਸਹੀ ਗੱਲ ਹੈ, ਜਿੱਦਾਂ ਤਿਆਰ ਹੋ ਗਈ। ਠੀਕ ਆ ਜੀ।
ਹਾਂ,
ਜਿੱਦੇ ਬਈ ਤਿਆਰ ਹੋ ਗਈ ਉਹਦੇ ਤਾਂ ਮੁੱਲ ਕਿਆ ਬਾਤਾਂ ਹੀ ਹੋਣੀ ਆ, ਤੇ ਪਰ ਗਾਂ ਵੀ ਉਹਦੇ ਕਿਆ ਬਾਤਾਂ ਹੀ ਹੋਣੀ ਆ। ਤੇ ਅੱਜ ਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ ਗਾ, ਬਾਕੀ ਇਕੱਲੀ ਛੋੜ ਹੋ ਜੂਗੀ ਉਹਦੇ ਚੋਂ, ਫਿਕਸ ਦਾ ਹੀ ਮੁੱਲ ਆ। ਥਣ ਸੋਹਣੇ ਆ ਜੀ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਐਨ ਇੱਕੋ ਜਿਹੇ ਸਾਈਜ਼ ਦੇ, ਫੇਸ ਕੁਆਲਿਟੀ ਸੋਹਣੀ ਆ, ਝੋਲ ਝੋਲ ਹਵਾਨੇ 'ਚ ਬਹੁਤ ਆ।
ਹੂੰ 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 ਹੂੰ।
ਪਚਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਬਾਕੀ ਤਿਆਰੀ ਤੁਸੀਂ ਅੱਜ ਦੀ ਦੇਖ ਸਕਦੇ ਹੋ। ਬਾਕੀ ਬਾਈ ਥਣ ਥੁਣ ਤਾਂ ਜਮਾ ਓਕੇ ਹੋਣਗੇ ਨਾ?
ਥਣਾ ਦਾ ਬਾਈ ਬੇਚੈਨ ਹੋ ਕੇ ਆ ਜੇ ਕੋਈ ਵੀ ਭਰਾ, ਜਿੱਥੋਂ ਮਰਜ਼ੀ ਆ ਜੇ।
ਠੀਕ ਆ ਜੀ। ਥਣਾਂ ਵਾਲੇ ਪਾਸੇ ਤਾਂ ਬਾਈ ਕਹਿੰਦਾ ਬੇਫਿਕਰ ਹੋ ਜਾਓ, ਆਪਣੀ ਜ਼ਿੰਮੇਵਾਰੀ ਆ, ਆਪਾਂ ਚੈੱਕ ਕਰਕੇ ਲਿਆਂਦੇ ਆ, ਅਗਲਾ ਆਪਦੇ ਚੈੱਕ ਕਰਕੇ ਲੈ ਜੇ।
ਹੂੰ।
ਦੋ ਨੰਬਰ ਵੀਰ ਬਾਹਰ ਹੀ ਲੈ ਆਈ ਇਹਨੂੰ ਵੀ। ਗਾਂ ਬਰੀਡ ਵਾਈਜ਼ ਚੰਗੀ ਆ, ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ। ਵਜਨ ਵਾਲੀ ਮੇਨ ਗੱਲ ਆ ਜਿਹੜੀ ਐਚ ਐਫ ਗਾਂਆਂ 'ਚ ਰੀੜ੍ਹ ਦੀ ਹੱਡੀ ਤੋਂ ਜਮਾ ਸਟੇਟ ਆ ਬਾਈ,
ਟੂਈ ਚੱਕਣ ਵਾਲੀ ਗਾਂ ਕੋਈ ਵੀ ਨਹੀਂ ਅੱਜ।
ਬਰੀਡਡ ਗਾਂਆਂ ਹੀ ਹੁੰਦੀਆਂ ਇਦਾਂ ਦੀਆਂ। ਬਾਕੀ ਦੋ ਨੰਬਰ ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਆ ਸੂਆ ਵੱਛੀ ਹੈ ਜੀ।
ਦਿਨ ਕਿੰਨਾ ਲੈ ਜੂ ਬਾਈ?
ਇਹ ਛੇ ਦੰਦ ਦਾ, ਮੂੰਹ ਤੋਂ ਮੂੰਹ ਪੱਟ ਕੇ ਵਿਖਾ ਦਿੰਦੇ।
ਮੂੰਹ ਤੋਂ ਛੇ ਦੰਦ ਆ ਜੀ, ਮੂੰਹ ਵੱਟ ਕੇ ਦਿਖਾ ਦਿੰਨੇ ਆਪਾਂ ਜੀ।
ਹਾਂਜੀ, ਇਹ ਛੇ ਦੰਦ।
ਮੂੰਹ ਤੋਂ ਛੇ ਦੰਦ ਦਾ ਚੈੱਕ ਕਰ ਸਕਦੇ ਹੋ। ਲੈ ਚੱਲੀ ਵੀਰ, ਦਿਨ ਲੈ ਜੂ ਛੇ, ਦੁੱਧ ਕਿੰਨਾ ਕੁ ਪਾਜੂ ਬਾਈ?
ਦੁੱਧ ਬਈ ਇਹਨੇ ਪਲੂਨ ਨੇ ਦਿੱਤਾ ਸਤਾਰਾਂ ਲੀਟਰ।
ਠੀਕ ਆ ਜੀ। ਐਤਕੀ ਯਾਰ ਉਮੀਦ ਤਾਂ ਵੀਹ ਦੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਦੂਜੇ ਸੂਏ ਸੂੰਦੀ ਆ, ਛੇ ਦਿਨਾਂ ਦੀ ਕੱਚੀ ਆ, ਠੋਸ ਹਵਾਨੇ ਦੀ ਆ। ਬਾਕੀ ਥਣ ਧੁਣ ਇਹਦਾ ਵੀ ਚੰਗਾ ਲੱਗਿਆ ਵਾ, ਤੇ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ। ਸੀਲ ਸਾਊ ਤਾਂ ਬਈ ਸਾਰੀਆਂ ਹੀ ਹੋਣਗੀਆਂ ਹਨਾ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ।
ਬਸ ਲੇਵਾ ਬੜਾ ਚੰਗਾ ਵੱਛੀ ਦਾ ਬਈ, ਪੋਲਾ ਲੋਲਾ ਲੇਵਾ ਵੀ ਉਹੋ ਜਿਹਾ ਲੇਵਾ ਨਹੀਂ।
ਕੱਟ ਵਾਲਾ ਹਵਾਨਾ ਜੀ ਜਿਹੜਾ ਕਾਮਯਾਬ ਇਹ ਚੀਜ਼ਾਂ 'ਚ ਜ਼ਿਆਦਾ ਜੀ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ, ਝੋਲ ਝੂਲ ਬਹੁਤ ਆ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵੱਧਦਾ, ਦੇਖ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਆ, ਚੰਗੇ ਵਜਨ ਵਾਲੀ ਤੇ ਕੱਦ ਕਾਠ ਵਾਲੀ ਵੱਛੀ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਕਰਾਉਣ ਦਾ ਵੀਰੇ ਇਹਦਾ ਹੈਗਾ ਬਵੰਜਾ ਹਜ਼ਾਰ ਜੇ ਕਿਸੇ ਨੇ ਮੁੱਲ ਹੀ ਕਰਾਉਣਾ, ਤੇ ਜੇ ਕਿਸੇ ਨੇ ਜਮਾਂ ਠੋਸ ਭਾਅ ਲੈਣਾ ਜਿਹਨੇ ਗਾਂ ਛਿਆਲੀ ਹਜ਼ਾਰ ਦੀ ਵੱਛੀ ਦੇਵਾਂਗੇ, ਜੇ ਕਸਾਈ ਕਰਨੀ ਫਿਰ ਬਵੰਜਾ।
ਹਾਂਜੀ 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 ਹਾਂ ਨਾ ਜੀ, ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਜੇ ਮੁੱਲ ਕਰਾਉਣਾ ਤਾਂ ਬਵੰਜਾ ਕਰਾ ਲਓ, ਜੇ ਹਾਂ ਨਾ ਪ੍ਰਾਈਸ ਆ ਤਾਂ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਵੱਛੀ ਚੰਗੀ ਆ, ਬਾਕੀ ਕੱਲੀ ਕੱਚੀ ਕੱਚੀ ਆ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਤੇ ਉਹਦੇ ਦਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਹਵਾਨਾ ਬੈਕ ਸਾਈਡ ਨੂੰ ਵੀ ਜਾਊਗਾ ਤੇ ਅੱਗੇ ਨੂੰ ਵੀ ਬਹੁਤ ਜਾਊ, ਗਾੜੀ 'ਚ ਵੀ ਦੁੱਧ ਤੇ ਚੰਗਾ ਹੋਊਗਾ। ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨੀਗਾ।
ਰੰਗ
ਬਾਕੀ ਤੁਹਾਨੂੰ ਨਾੜਾਂ ਦਿਖਾ ਦਿੰਨੇ ਆ ਜੀ ਲੇਵੇ ਤੇ, ਬਰੀਕ ਬਰੀਕ ਵੇਂਜ ਦੁੱਧ ਵਾਲੇ ਪਸ਼ੂ ਦੇ ਹੀ ਹੁੰਦੀਆਂ ਇਹ ਚੀਜ਼ਾਂ ਜ਼ਿਆਦਾ। ਬਾਕੀ ਜਿੱਦੇ ਤਿਆਰ ਹੋ ਗਈ ਤੇ ਉਹਦੇ ਤਾਂ ਗੱਲ ਹੋਰ ਹੋਣੀ ਆ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਤਿੰਨ ਨੰਬਰ ਵਾਲਾ ਭਰਾ ਆਪਾਂ ਨੂੰ ਵੱਛੀ ਪਲੂਣ ਕਹਿ ਕੇ ਦਿੱਤੀ ਆ, ਪਰ ਵੇਖਣ ਦੇਖਣ ਨੂੰ ਦੂਜੇ ਲੱਗਦੀ ਆ।
ਠੀਕ ਆ ਜੀ, ਠੀਕ ਆ ਜੀ।
ਇਹ ਹੁਣ ਕੋਈ ਭੈਣ ਭਰਾ ਪਲੂਣ ਸਮਝ ਲੈ, ਦੂਜੇ ਸਮਝ ਲੈ, ਇਹ ਅਗਲੇ ਦੀ ਮਰਜ਼ੀ ਆ।
ਉਹ ਆਪਦਾ ਸਮਝ ਨਾ ਲੈ ਜੇ ਅਗਲਾ, ਦੰਦਾਂ 'ਚ ਰਲੀ ਵੀ ਹੈ।
ਦੰਦਾਂ 'ਚ ਰਲੀ ਵੀ ਆ, ਦੰਦਾਂ 'ਚ ਰਲੀ ਵੀ ਆ।
ਦਿਨ ਕਿੰਨੇ ਲੈ ਜਾਊ?
ਦਿਨ ਇਹਦੇ ਦਸ ਪਏ ਆ ਬਾਈ।
ਤੇ ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਤਾਂ ਬਈ ਜਿਹੜੇ ਹਿਸਾਬ ਨਾਲ ਵਹਿੜ ਤੈਨੂੰ ਵੀ ਦਿਸਿਆ, ਤੂੰ ਵੀ ਆਉਣ ਸਾਰ ਇਹਦੀ ਗੱਲ ਕੀਤੀ ਆ।
ਤਿਆਰੀ ਬਹੁਤ ਤਕੜੀ ਆ ਜੀ, ਤੁਹਾਨੂੰ ਦਿਖਾਵਾਂਗੇ ਆਪਾਂ,
ਦੁੱਧ ਤਾਂ ਜਿਹੜੇ ਹਿਸਾਬ ਨਾਲ ਥਣ ਲੇਵਾ, ਉਸ ਹਿਸਾਬ ਨਾਲ ਦੁੱਧ ਵੀਹ ਕਿਲੋ ਨੂੰ ਚੋਣਾ ਚਾਹੀਦਾ।
ਚਵਾਉਣਾ ਚਾਹੀਦਾ ਜੀ।
ਹਾਂ
ਬਾਕੀ ਤਿਆਰੀ ਆਪਾਂ ਦਿਖਾ ਦਿੰਨੇ ਆ ਜੀ ਵੀਡੀਓ ਦੇਖਣ ਵਾਲੇ ਵੀਰਾਂ ਨੂੰ।
ਹਾਂ,
ਦਿਨ ਦਸ ਪਏ ਆ ਤੇ ਤਿਆਰੀ ਜੇ ਅੱਜ ਹੀ ਇੰਨੀ ਤਕੜੀ ਤਾਂ ਤੁਸੀਂ ਅੰਦਾਜ਼ਾ ਲਾ ਲਿਓ ਬਈ ਦਸਾਂ ਦਿਨਾਂ ਨੂੰ ਕਿੰਨੀ ਹੋਊਗੀ।
ਸੋਹਣੀ ਬਹੁਤ ਆ ਵੱਛੀ।
ਬਾਈ ਕਹਿੰਦਾ ਆਪਾਂ ਨੂੰ ਬਲੂਨ ਕਹਿ ਕੇ ਦਿੱਤੀ ਆ, ਪਰ ਤੁਸੀਂ ਆਪਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਪੂਰਾ ਠੋਸ ਤੇ ਵੱਡਾ ਹਵਾਨਾ, ਭਲਵਾਨਾਂ ਵਾਲੀ ਤੋਰ ਆ ਬਿਲਕੁਲ ਹਜੀ। ਤੇ ਦਸਾਂ ਦਿਨਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਕੀ ਬਣਨਾ। ਥਣ ਬਹੁਤ ਚੰਗਾ ਲੱਗਿਆ ਵਾ, ਕੋਈ ਅੰਤ ਹੀ ਨਹੀਂ।
ਵੱਛੀ ਦਾ ਯਾਰ ਕੋਈ ਅੰਤ ਹੀ ਨਹੀਂ ਯਾਰ ਲੇਵੇ ਵਾਲਾ ਤਾਂ ਵੱਛੀ ਦਾ ਹਜੇ ਕੋਈ ਕੁਛ ਵੀ ਨੀ ਗਾ,
ਦੇਖ ਸਕਦੇ ਹੋ ਝੋਲ ਝੋਲ ਬਹੁਤ ਆ, ਤਿਆਰੀ ਬਹੁਤ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਪਲੂਣ ਵੀ ਸਮਝ ਸਕਦੇ ਆ ਤੇ ਦੂਜਾ ਸੂਆ ਵੀ ਰੱਖ ਲਓ, ਤੁਸੀਂ ਆਪਦੀ ਸਮਝ ਨਾਲ ਲੈ ਲਿਓ। ਕੱਦ ਕਾਠ ਤੇ ਨਿੱਗਰ ਪਲੀ ਵੀ ਆ, ਕ੍ਰੋਸ ਚ ਪੈਂਦੀ ਆ।
ਪੂਰੀ ਨਿੱਗਰ ਤੇ ਪਲੀ ਵੀ ਆ।
ਬਾਕੀ ਦੁੱਧ ਇਹਨਾਂ ਦਾ ਚੰਗਾ ਹੋਊ, ਫੈਟ ਵੀ ਚੰਗੀ ਆਊਗੀ। ਠੰਡ ਗਰਮੀ ਤਾਂ ਕਰਮ ਵਾਲੀਆਂ ਮਨਾਉਂਦੀ ਆ ਹੀ ਨਹੀਂ।
ਹੈ ਜਾਤ ਬਹੁਤ ਆ ਵੀਰੇ, ਜਾਤ ਨਹੀਂ ਕਰੋਸ ਚ, ਜਾਤ ਬਥੇਰੀ ਆ, ਰੰਗ ਹੀ ਕਾਲਾ ਹੈ, ਜਾਤ ਬਹੁਤ ਆ ਵੇੜ ਦੀ।
ਰੰਗ ਕਾਲਾ ਜ਼ਿਆਦਾ ਆਇਆ ਵਾ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ। ਥਣਾਂ ਤੇ ਤਾਂ ਬਾਈ ਪਲੂਣ ਹੀ ਲੱਗਦੀ ਆ ਹਨਾ।
ਹਾਂ
ਉਹ ਜੇ ਆਪਾਂ ਗੱਲ ਕਰਕੇ ਤਾਂ ਦੂਜੇ ਸੂਏ ਬੰਦਾ ਸਮਝ ਸਕਦਾ, ਉਹ ਆਪਦੀ ਲੈ ਜੇ।
ਹੂੰ ਮੁੱਲ ਕਰਾਉਣਾ ਤਾਂ ਬਈ ਬਾਹਠ ਹਜ਼ਾਰ ਆ, ਪਚਵੰਜਾ ਹਜ਼ਾਰ ਦੀ ਜੱਸ ਨੂੰ ਹੋਊ।
ਮੁੱਲ ਬਾਈ ਇਹਦਾ ਯੈਸ ਨੋ ਆ, ਬਣ ਲਈ ਵੀਰ।
ਹਾਂ,
ਨਿੰਮਾ ਹਾਣ ਆ, ਦੰਦਾਂ 'ਚ ਬਾਈ ਕਹਿੰਦਾ ਰਲੀ ਵੀ ਆ ਤੇ ਹਵਾਨੇ ਦਾ ਤਾਂ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਦੇਖ ਸਕਦੇ ਹੋ। ਪੂਰਾ ਟੌਪ ਦਾ ਤੇ ਠੋਸ ਹਵਾਨਾ ਜੀ, ਕੋਈ ਛੋਟਾ ਨਹੀਂ। ਤੇ ਡੇਟ ਮੁਤਾਬਕ ਦਿਨ ਦਸ ਪਏ ਆ ਹਜੇ। ਥਣਾ ਥੁਣਾ ਦੀ ਤਾਂ ਇਹ ਵੀ ਓਕੇ ਹੋਊ ਬਾਈ ਜਮਾ।
ਥਣਾ ਦਾ ਵੀਰੇ ਸ਼ਹਿਦ ਮਾਰਦੀ ਜਮਾਂ ਹੀ, ਹਜੇ ਤਾਂ ਸੁਣਦੀ ਕਈ ਦਿਨ ਨਹੀਂ ਵੱਛੀ, ਜਮਾਂ ਹੀ ਸ਼ਹਿਦ ਆਉਂਦਾ ਮਾੜਾ ਮਾੜਾ।
ਠੀਕ ਆ ਜੀ, ਠੀਕ ਆ ਜੀ। ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਪਚਵੰਜਾ ਹਜ਼ਾਰ ਚੋਂ ਕੱਲੀ ਛੋੜ ਹੀ ਹੋਊਗੀ।
ਵੱਛੀ ਆ ਪੋਲੀ ਲੋਲੀ ਬਾਹਲੀ ਆ।
ਤੇ ਬਾਕੀ ਕੱਟ ਵਾਲਾ ਹਵਾਨਾ ਗਾ, ਠੋਸ ਹਵਾਨਾ ਪੂਰਾ ਪੱਕੜ ਲੇਵੇ ਦੀ ਹੋਊਗੀ ਤੇ ਤਿਆਰੀ ਬਾ ਕਮਾਲ ਹੀ ਆ ਜੀ। ਚਾਰ ਨੰਬਰ ਬਾਈ ਜਰਸੀ,
ਜਰਸੀਆਂ ਬਈ ਦੋਵੇਂ ਨਗੀਨੇ ਹੀ ਆ।
ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜਰਸੀ ਦੀ, ਪੂਰੀ ਸੋਹਣੀ ਫੇਸ ਕੁਆਲਿਟੀ, ਰੰਗ ਰੂਪ ਦੀ ਚੰਗੀ ਆ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰ ਦੂਜਾ ਸੂਆ ਵੱਛੀ ਸੂੰਦੀ ਆ, ਪਲੂਨ ਦਾ ਦੁੱਧ ਸੋਲਾਂ ਲੀਟਰ ਦੱਸਿਆ, ਆਪਦੀ ਸਮਝ ਨਾਲ ਅਗਲਾ ਵੇਖ ਲੇ ਵੀ ਆਪਾਂ ਵੀਹ ਚੋਣਾ, ਸੋਲਾਂ ਚੋਣਾ, ਅਠਾਰਾਂ ਚੋਣਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਹਾਂ, ਪਰ ਵੱਛੀ ਆਪਾਂ ਤਾਂ ਆਪਣੇ ਤਾਂ ਬਈ ਵਿਕ ਜਾਣੀਆਂ ਹੁੰਦੀਆਂ, ਉਹ ਸਾਥੋਂ ਵਪਾਰੀ ਭਰਾ ਜਾਂਦੇ ਆ, ਠੀਕ ਆ, ਵੀਡੀਓ ਰਾਹੀਂ ਵਪਾਰੀ ਜਾਂਦੇ ਆ, ਪਰ ਵੱਛੀ ਚੰਗੀ ਬਹੁਤ ਜ਼ਿਆਦਾ, ਥੋੜੀ ਚੰਗੀ ਨਹੀਂ।
ਠੀਕ ਆ ਜੀ, ਠੀਕ ਆ ਜੀ। ਕੁਆਲਿਟੀ ਬਹੁਤ ਜ਼ਿਆਦਾ ਜੀ ਵੱਛੀ ਦੀ। ਡੇਟ ਮੁਤਾਬਕ ਦਿਨ ਕਿੰਨੇ ਪਏ ਬਾਈ?
ਦਿਨ ਬਈ ਹਜੇ ਪਏ ਨੇ ਨੈਟ ਅੱਠ,
ਨਟ ਅੱਠ। ਠੀਕ ਆ ਜੀ।
ਪਰ ਐਡਾ ਕੱਦ ਮੈਂ ਹੁਣ ਤੁਹਾਨੂੰ ਇਹ ਗੱਲ ਬਾਰ ਕਹਿੰਦਾ, ਵਾਰ-ਵਾਰ ਕਹਿੰਦਾ ਵੀਡੀਓ 'ਚ, ਹਰੇਕ ਜਰਸੀ ਦਾ ਨਹੀਂ ਹੁੰਦਾ, ਡੱਬੀ ਗਾਂ ਦੇ ਬਰਾਬਰ ਗਾਂ ਇਹ।
ਆਹ ਨਾਲ ਆ ਵੀ ਜਰਸੀ ਖੜੀ ਆ, ਇਹਦਾ ਤੇ ਕੱਦ ਇਹਦਾ ਤੇ ਇਹਦਾ ਜ਼ਮੀਨ ਆਸਮਾਨ ਦਾ ਕੱਦ ਦਾ ਫਰਕ ਆ ਜੀ।
ਹਾਂ,
ਡੱਬੀ ਸਹੀ ਗੱਲ ਹੈ, ਐਚ ਐਫ ਗਾਈਆਂ ਜਿੱਡਾ ਕੱਦ ਆ ਕਰਮ ਵਾਲੀ ਦਾ। ਦਿਨ ਦੇ ਡੇਟ ਮੁਤਾਬਕ ਅੱਠ ਪਏ ਆ। ਬਾਕੀ ਬਾਈ ਕਹਿੰਦਾ ਮਾਲਕਾਂ ਨੇ ਸੋਲਾਂ ਕਿੱਲੋ ਕਹਿ ਕੇ ਦਿੱਤੀ ਆ ਤੇ ਅੰਦਾਜ਼ਾ ਤੁਸੀਂ ਲਾ ਲਿਓ ਬਈ ਸੋਲਾਂ ਚੋਣਾ ਕਿ ਵੀਹ ਚੋਣਾ ਕਿ ਪੱਚੀ ਚੋਣਾ ਗਾ। ਬਾਕੀ ਝੋਲ ਝੂਲ ਜਿਹੜੇ ਹਿਸਾਬ ਨਾਲ ਆ ਉਹਦਾ ਨਾ ਦੇ ਵੀ ਸਕਦੀ ਸੋਲਾਂ ਸਤਾਰਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ।
ਬਈ ਐਡੇ ਵੱਡੇ ਕੱਦ ਵਾਲੀ ਨਾ ਦਊ ਦਊ ਕਿਹੜੀ ਯਾਰ।
ਸਹੀ ਗੱਲ ਆ। ਤੇ ਫੇਸ ਕੁਆਲਿਟੀ ਤੇ ਰੰਗ ਰੂਪ ਦਾ ਤਾਂ ਕੋਈ ਅੰਤ ਹੀ ਨੀਗਾ। ਇਹ ਜਿਹਾ ਪੀਸ ਕਦੇ ਕਦੇ ਹੀ ਨਿਕਲਦਾ ਬਈ, ਕਿਤੇ ਹੀ ਸੌ ਚੋਂ ਇੱਕ ਗਾਈ ਮਿਲਦੀ ਆ ਇੰਨੀ ਬਰੀਡ ਵਾਈਜ਼ ਤੇ ਸੋਹਣੀ ਸੁਨੱਖੀ ਜੀ। ਥਣ ਬਹੁਤ ਚੰਗਾ ਲੱਗਿਆ ਵਾ, ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਥੋੜਾ ਜਿਹਾ ਡਰਦਾ ਜੀ ਕੈਮਰੇ ਤੋਂ ਪਸ਼ੂ, ਉਪਰਾ ਕਰ ਜਾਂਦਾ। ਇਹਦਾ ਮੁੱਲ ਬਈ ਜਾਇਜ਼ ਜਮਾ?
ਇਹਦਾ ਮੁੱਲ ਹੈਗਾ ਬਈ ਪਚਵੰਜਾ ਹਜ਼ਾਰ, ਸੰਤਾਲੀ ਹਜ਼ਾਰ ਦੀ ਜੈਸ ਨੂੰ ਦੇਵਾਂਗੇ।
ਹਾਂਜੀ, ਠੀਕ ਆ ਜੀ।
ਹਾਂ,
ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਆ, ਸੰਤਾਲੀ ਹਜ਼ਾਰ ਦੀ ਯੈਸ ਨੋ ਆ। ਕੱਲੀ ਕੱਚੀ ਕੱਚੀ ਆ, ਜੇ ਜਮਾ ਤਿਆਰੀ ਤੇ ਹੁੰਦੀ ਤਾਂ ਗੱਲ ਹੋਰ ਹੋਣੀ ਸੀਗੀ ਵੱਛੀ ਦੀ ਜੀ। ਬਾਕੀ ਥਣਾਂ ਦੀ ਪਾਸ ਹੋਊਗੀ, ਥਣ ਚੰਗਾ ਲੱਗਿਆ ਵਾ, ਚੈੱਕ ਕਰ ਲਓ। ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਥਣ ਨੀਗਾ।
ਵਜਨ ਬਾਹਲਾ ਵੱਛੀ ਚ, ਵਜਨ ਵੇਖ ਬਈ, ਆ ਮੇਰਾ ਪਿੱਠ ਵਿਖਾ ਵੱਛੀ ਦੀ।
ਲਓ ਜੀ, ਪਿੱਠ ਪੂੜਾ ਪੂਰਾ ਗੋਲ ਪਿੱਠ ਪੂੜਾ ਜੀ, ਤੇ ਕੱਲੀ ਕੱਚੀ ਕੱਚੀ ਆ ਜੀ ਹਜੇ। ਪੰਜ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਜਰਸੀ ਆ, ਦੂਆ ਸੂਆ ਭਰਾ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹਦੇ ਹਜੇ ਦਸ ਪਏ ਆ।
ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੇਖ ਸਕਦੇ। ਦੰਦੋਂ ਤਾਂ ਨਹੀਂ ਵੇਖੀ ਹੋਣੀ ਬਾਈ?
ਦੰਦੋਂ ਵੇਖ ਲੈਨੇ ਆ ਬਈ ਹੁਣੇ।
ਦੰਦੋਂ ਆਪਾਂ ਦਿਖਾ ਦਿੰਨੇ ਆ, ਫੇਸ ਕੁਆਲਿਟੀ ਸੋਹਣੀ ਆ, ਦੰਦੋਂ ਪੂਰੀ ਆ ਜੀ।
ਦੰਦੋਂ ਰਲੀ ਵੀ ਆ। ਹੂੰ।
ਦਿਨ ਡੇਟ ਮੁਤਾਬਕ ਕਿੰਨੇ ਬਾਈ?
ਡੇਟ ਮੁਤਾਬਕ ਇਹ ਦਸ ਦਿਨ ਲੈ ਜੂ ਬਈ।
ਦਸ ਦਿਨ ਲੈ ਜੂਗੀ। ਕਿੰਨਾ ਕੁ ਪਾਜੂ ਬਾਈ ਦੁੱਧ?
ਉਹ ਤਾਂ ਭਰਾਵਾ ਝੂਠ ਵਾਲੇ ਜਿਹੀ ਵਾਲੀ ਗੱਲ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਈ ਇਹਦੀ।
ਠੀਕ ਹੈ ਜੀ।
ਜਦੋਂ ਲਈ ਉਹਦਾ ਵੀਹ ਕਿਲੋ ਦਸ ਦੇ ਚੋਇਆ ਵਾ, ਪਰ ਜਿਹੜੇ ਹਿਸਾਬ ਨਾਲ ਵਹਿੜ ਦੀ ਜਾਤ ਬਰੀਡ ਆ, ਲਈ ਆਪਾਂ ਲੋਕਲ ਹੀ ਆ ਇੱਥੋਂ, ਬਹੁਤ ਸਿੰਘ ਵਾਲੇ ਪਿੰਡ ਤੋਂ ਲਈ ਵੀ ਆ, ਉਸ ਹਿਸਾਬ ਨਾਲ ਦੁੱਧ ਕੱਢੂਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤਿਆਰੀ ਬਹੁਤ ਚੰਗੀ ਹੈ ਜੀ, ਹਵਾਨਾ ਪਿੱਛੇ ਨੂੰ ਚੰਗਾ ਕੱਢੂਗੀ, ਕਿਉਂਕਿ ਦਿਨ ਦਸ ਪਏ ਆ ਤੇ ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ ਤੇ ਅੱਗੇ ਨੂੰ ਵੀ ਧੱਕ ਬਹੁਤ ਆ। ਬਾਕੀ ਝੋਲ ਝੂਲ ਬਹੁਤ ਆ, ਦੇਖ ਸਕਦੇ ਹੋ। ਤੇ ਸੀਲ ਸਾਊ ਕਰਮ ਵਾਲੀ ਪੂਰੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਬਾਈ ਕਹਿੰਦਾ ਮਾਲਕਾਂ ਨੇ ਤਾਂ ਬਰੀਡ ਵਾਈਜ਼ ਬਹੁਤ ਚੰਗੀ ਹੈ, ਛੋਟਾ ਕੰਨ, ਸੋਹਣੀ ਬੁੱਧੀ ਵਾਲੀ ਹੈ ਜੀ।
ਯਾਰ ਬਰੀਡ ਵੇਖ ਮਾੜਿਆ ਵਹਿੜ ਦੀ ਬਈ, ਚੈੱਕ ਕਰ।
ਸੋਹਣੀ ਬੂਥੀ ਚੈੱਕ ਕਰ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਚੰਗੀ ਆ, ਕੱਦ ਕਾਠ ਤੇ ਵਜਨ ਵਾਲੀ ਵੱਛੀ ਆ ਜੀ, ਕੋਈ ਛੋਟੀ ਵੱਛੀ ਨਹੀਂ। ਮਾਲਕਾਂ ਨੇ ਬਈ ਵੀਹ ਕਿਲੋ ਕਹਿ ਕੇ ਦਿੱਤਾ, ਤੁਸੀਂ ਅੰਦਾਜ਼ਾ ਆਪਦਾ ਲਾ ਲਿਓ ਕਿੰਨਾ ਚੋਣਾ ਜਾਂ ਕਿੰਨਾ ਦੇਊਗੀ। ਕੱਲੀ ਕੱਚੀ ਕੱਚੀ ਆ ਜੀ, ਜੇ ਬਈ ਜਮਾ ਤਿਆਰੀ ਤੇ ਹੁੰਦੀ ਤਾਂ ਕਿਆ ਬਾਤਾਂ ਹੀ ਹੋਣੀਆਂ ਸੀਗੀਆਂ ਹਵਾਨੇ ਦੀਆਂ ਜੀ। ਇਹਦਾ ਮੁੱਲ ਬਈ?
ਇਹਦਾ ਮੁੱਲ ਪਚਵੰਜਾ ਪੰਜਾਹ ਦੀ ਦੇਵਾਂਗੇ ਵੱਛੀ ਬਈ।
ਪੰਜਾਹ ਹਜ਼ਾਰ ਦੀ ਹਾਂ ਨਾ।
ਹਾਂ,
ਮੁੱਲ ਬਈ ਪਚਵੰਜਾ ਹਜ਼ਾਰ ਰੁਪਇਆ ਕਰਦੇ, ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਹਾਂ ਨਾ ਏ। ਬਾਕੀ ਕੱਲੀ ਛੋੜ ਹੀ ਹੋਊਗੀ। ਪਸ਼ੂ ਸਾਰੇ ਚੰਗੇ ਆ ਬਾਈ ਕੋਲ, ਜਿਹੜੇ ਵੀਰ ਨੂੰ ਕੋਈ ਵੀ ਪਸੰਦ ਆਊਗਾ।
ਜਿਹੜੇ ਦਿਨ ਹੀ ਵੱਛੀ ਤਿਆਰ ਹੋ ਗਈ ਬਈ, ਇਹ ਗੱਲ ਕਰਕੇ ਸੂਗੀ ਇਹ।
ਸਹੀ ਗੱਲ ਆ ਜੀ। ਉਹਦੇ ਆਪਾਂ ਨੂੰ ਐ ਹੋ ਜਾਊਗਾ ਵੀ ਹਾਂ ਦੇਊਗੀ ਵੀਹ ਕਿੱਲੋ।
ਇਹ ਉਧਰਲੀ ਵੱਛੀ ਨਹੀਂ, ਲੋਕਲ ਵੱਛੀ ਆ ਸਾਰਾ। ਜੇ ਕੋਈ ਵੀਡੀਓ ਭਰਾ ਮੰਗਾਉਣਾ ਮੰਗਾਉਣਾ ਚਾਹੁੰਦਾ ਨਾ WhatsApp ਦੇ ਜ਼ਰੀਏ ਵੀ, ਘਰ ਦੀ ਵੀਡੀਓ ਉਹਨੂੰ ਜਿੱਥੋਂ ਲਈ ਆ ਸਾਰਾ ਕੁਝ ਭੇਜਦਾ।
ਠੀਕ ਆ ਜੀ। ਠੀਕ ਆ ਜੀ, ਇਹ ਕਿਉਂਕਿ ਲੋਕਲ ਹੀ ਲਈ ਆ ਆਪਾਂ।
ਹਾਂ, ਲੋਕਲ ਵੱਛੀ ਆ ਯਾਰ, ਜਾਤ ਬਰੀਡ ਆ, ਅੰਤਰੀ ਬਾਹਲੇ ਚੰਗੇ ਆ ਸਾਰੇ ਯਾਰ, ਕਰਤੱਵ ਬਾਹਲੇ ਚੰਗੇ ਆ।
ਸਹੀ ਗੱਲ ਆ ਜੀ। ਬਰੀਕੀਆਂ ਬਹੁਤ ਨੇ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਪਤਾ ਲੱਗ ਜੂ। ਬਾਕੀ ਤੁਸੀਂ ਦੇਖ ਸਕਦੇ ਹੋ, ਪੂਰੀ ਲੰਬਾਈ ਚੈੱਕ ਕਰ ਲਓ, ਹਿਮਾਚਲ ਵਾਲਿਆਂ ਦੀ ਐ ਲੰਬਾਈ ਨਹੀਂ ਹੁੰਦੀ।
ਹੂੰ ਹੂੰ
ਛੋਟੀਆਂ ਹੁੰਦੀਆਂ ਚਲੋ ਗਾਈਆਂ, ਉਹ ਵੀ ਚੰਗੀਆਂ ਹੁੰਦੀਆਂ, ਪਰ ਇਹਦੀ ਬਰੀਡ ਵੀ ਚੰਗੀ ਆ, ਵਜਨ ਵੀ ਚੰਗਾ, ਆਏ ਨਹੀਂ ਕੋਈ ਲਿੱਸੀ ਫਿੱਕੀ ਨਹੀਂ।
ਲੇਵਾ ਬਹੁਤ ਸੋਹਣਾ ਬੈਠਦਾ ਯਾਰ।
ਤੇ ਲੇਵੇ ਦਾ ਤਾਂ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ ਜੀ। ਤੇ ਹਜੇ ਦਸ ਦਿਨ ਪਏ ਆ। ਜਿਹੜੇ ਵੀਰ ਨੂੰ ਇਹਨਾਂ ਚੋਂ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।